ਕੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸੱਤਾ ਦੇ ਨਸ਼ੇ ਦੇ ਵਿੱਚ ਧੁੱਤ ਹਨ? ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਕਿ ਗਰਾਊਂਡ ਲੈਵਲ ਦੀ ਰਿਪੋਰਟ ਜਿਹੜੀ ਹੈ ਆਮ ਆਦਮੀ ਪਾਰਟੀ ਦੀ ਜ਼ੀਰੋ ਹੋ ਚੁੱਕੀ ਹੈ ਤੇ ਦੂਸਰੇ ਪਾਸੇ ਇੱਕ ਤੋਂ ਬਾਅਦ ਇੱਕ ਅਸਤੀਫੇ ਜਿਹੜੇ ਨੇ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ, ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਤੇ ਕੈਬਨਿਟ ਮੰਤਰੀ ਅਮਨ ਅਰੋੜਾ ਨੂੰ ਭੇਜੇ ਜਾ ਰਹੇ ਨੇ। ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਪੰਜਾਬ ਦੇ ਜਿੰਨੇ ਵੀ ਮੰਤਰੀ ਅਤੇ ਜਿੰਨੇ ਵੀ ਵਿਧਾਇਕ ਨੇ, ਉਹਨਾਂ ਦੇ ਵਿੱਚੋਂ ਪੰਜਾਹ ਤੋਂ ਲੈ ਕੇ ਸੱਠ ਪਰਸੈਂਟ ਜਿਹੜੇ ਮੰਤਰੀ ਅਤੇ ਵਿਧਾਇਕ ਨੇ, ਉਹ ਆਮ ਆਦਮੀ ਪਾਰਟੀ ਵੱਲੋਂ ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਵੱਲੋਂ ਥੋਪੀ ਗਈ, ਇੰਪੋਜ਼ ਕੀਤੀ ਗਈ ਲੈਂਡ ਪੂਲਿੰਗ ਨੀਤੀ ਦੇ ਵਿਰੋਧ ਵਿੱਚ ਨੇ। ਮਾਲਵਿੰਦਰ ਕੰਗ ਤੋਂ ਲੈ ਕੇ ਦਿਨੇਸ਼ ਚੱਢਾ, ਜੋ ਰੂਪਨਗਰ ਦੇ ਮੌਜੂਦਾ ਵਿਧਾਇਕ ਨੇ ਆਮ ਆਦਮੀ ਪਾਰਟੀ ਦੇ, ਇਧਰੋਂ ਕੁਲਦੀਪ ਸਿੰਘ ਧਾਲੀਵਾਲ ਨੇ ਵੀ ਧਾਵਾ ਬੋਲਦਾ ਕਿ I am not agree, ਮੈਂ ਨਿੱਜੀ ਤੌਰ ਤੇ ਇਸ ਦਾ ਵਿਰੋਧ ਕਰਦਾ ਹਾਂ। ਯਾਨੀ ਕਿ ਆਮ ਆਦਮੀ ਪਾਰਟੀ ਦੇ ਵਿੱਚ ਸਭ ਕੁਝ ਠੀਕ ਨਹੀਂ। ਇਸ ਕਰਕੇ ਆਮ ਆਦਮੀ ਪਾਰਟੀ ਦੇ ਮੰਤਰੀਆਂ ਅਤੇ ਵਿਧਾਇਕਾਂ ਵੱਲੋਂ ਲੈਂਡ ਪੂਲਿੰਗ ਪਾਲਿਸੀ ਦੀ ਮਸ਼ਹੂਰੀ ਨਹੀਂ ਕੀਤੀ ਜਾ ਰਹੀ। ਸਿਰਫ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਮਜਬੂਰ ਹੋ ਕੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਤੋਂ ਉਹ ਕਰ ਰਹੇ ਨੇ ਤੇ ਅਸਤੀਫੇ ਲੱਗ ਰਹੇ ਨੇ। OSD ਨੇ ਅਸਤੀਫਾ ਦੇ ਦਿੱਤਾ, ਮੋਗੇ ਦੇ ਚੇਅਰਮੈਨ ਨੇ ਅਸਤੀਫਾ ਦੇ ਦਿੱਤਾ। ਉਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਚਚੇਰਾ ਭਰਾ ਵਿਰੋਧ ਕਰ ਰਿਹਾ ਹੈ। ਈਵਨ ਦੋ ਕੁਲਦੀਪ ਸਿੰਘ ਧਾਲੀਵਾਲ, ਮਾਲਵਿੰਦਰ ਕੰਗ ਅਤੇ ਦਿਨੇਸ਼ ਚੱਢਾ ਦੋ, ਇੱਕ ਐਮਪੀ, ਇੱਕ ਸਾਬਕਾ ਮੰਤਰੀ, ਇੱਕ ਮੌਜੂਦਾ ਵਿਧਾਇਕ ਕਹਿੰਦਾ ਹੈ ਕਿ ਮੈਂ ਸਹਿਮਤ ਨਹੀਂ ਹਾਂ। ਹਾਲਾਂਕਿ ਕਈ ਮੰਤਰੀ ਅਤੇ ਵਿਧਾਇਕ ਖੁੱਲ੍ਹ ਕੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦਾ ਵਿਰੋਧ ਨਹੀਂ ਕਰ ਰਿਹਾ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਡੇਢ ਸਾਲ ਰਹਿ ਗਿਆ ਹੈ, ਡੇਢ ਸਾਲ ਤੋਂ ਬਾਅਦ ਇਹ ਸਰਕਾਰ ਨੇ ਰਿਪੀਟ ਹੋਣਾ ਨਹੀਂ। ਇਸ ਕਰਕੇ ਚੁੱਪ ਰਹਿਣ ਦੇ ਵਿੱਚ ਹੀ ਫਾਇਦਾ ਹੈ। ਜਿਹੜਾ ਸਰਕਾਰੀ ਆਨੰਦ ਮਾਣਿਆ ਜਾ ਸਕਦਾ ਹੈ, ਉਸ ਨੂੰ ਮਾਣ ਲਓ। ਇਹ ਵੇਲਾ ਹੱਥ ਨਹੀਂ ਆਉਣਾ, ਕਿਉਂਕਿ ਆਮ ਆਦਮੀ ਪਾਰਟੀ ਨੇ ਇੱਕ ਸੌ ਸਤਾਰਾਂ ਹਲਕਾ ਇੰਚਾਰਜ ਲਗਾ ਦਿੱਤੇ ਨੇ ਅਤੇ ਇਹ ਵੀ ਗੱਲ ਕਹਿ ਦਿੱਤੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਤੀਹ ਤੋਂ ਪੈਂਤੀ ਵਿਧਾਇਕਾਂ ਅਤੇ ਜਿਹਦੇ ਵਿੱਚ ਮੰਤਰੀ ਵੀ ਨੇ, ਵਿਧਾਇਕ ਵੀ ਨੇ, ਉਹਨਾਂ ਨੂੰ ਟਿਕਟ ਨਹੀਂ ਮਿਲੇਗੀ। ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਜਿਹੜੇ ਮੰਤਰੀਆਂ ਅਤੇ ਵਿਧਾਇਕਾਂ ਦੀਆਂ ਜ਼ਮੀਰਾਂ ਜਾਗਦੀਆਂ ਨੇ, ਉਹ ਬਿਲਕੁਲ ਲੈਂਡ ਪੂਲਿੰਗ ਪਾਲਿਸੀ ਦੀ ਮਸ਼ਹੂਰੀ ਨਹੀਂ ਕਰ ਰਿਹਾ, ਉਹ ਵਿਰੋਧ ਕਰ ਰਹੇ ਨੇ ਅੰਦਰ ਖਾਤੇ ਇੱਕ ਦੂਜੇ ਨੂੰ ਕਿ ਬਿੱਲੀ ਦੇ ਗਲ ਦੇ ਵਿੱਚ ਟੱਲੀ ਕੌਣ ਬੰਨ੍ਹੇਗਾ।
ਬਿੱਲੀ ਦੇ ਗਲ ਦੇ ਵਿੱਚ ਟੱਲੀ ਕੌਣ ਬੰਨ੍ਹੇਗਾ, ਇਹ ਸਭ ਤੋਂ ਵੱਡੀ ਮੁਸੀਬਤ ਦਿਸ ਰਹੀ ਹੈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਜੋ ਕੁਝ ਵੀ ਇਸ ਦੇ ਆਕਾ ਸੁਪਰੀਮੋ ਅਰਵਿੰਦ ਕੇਜਰੀਵਾਲ ਕਹਿੰਦੇ ਨੇ, ਉਹੀ ਕਰਦੇ ਨੇ, ਕਿਉਂਕਿ ਸਾਰੀਆਂ ਪਾਵਰਾਂ ਹੁਣ ਓਐਸਡੀ ਜਿਹੜੇ ਨੇ ਉਹ ਕੌਣ ਲਗਾਏ ਨੇ? ਦਿੱਲੀ ਵਾਲੇ। ਜਿਹੜੇ ਇਹਦੇ ਆਸੇ-ਪਾਸੇ ਮੀਡੀਆ ਘੁੰਮਦਾ ਹੈ, ਉਹ ਵੀ ਦਿੱਲੀ ਦੇ। ਜਿਹੜੇ ਮੰਤਰੀਆਂ ਦੇ ਓਐਸਡੀ ਨੇ, ਈਵਨ ਦੋ ਪੰਜਾਬ ਦੇ ਖਜ਼ਾਨਾ ਮੰਤਰੀ ਉੱਤੇ ਓਐਸਡੀ ਲੱਗਿਆ ਹੋਇਆ ਹੈ, ਯਾਨੀ ਕਿ ਪੰਜਾਬ ਦੇ ਪੈਸੇ ਨੂੰ ਲੁੱਟਿਆ ਵੀ ਜਾ ਰਿਹਾ ਹੈ ਤੇ ਪੰਜਾਬ ਦੇ ਲੋਕਾਂ ਨੂੰ ਕੁੱਟਿਆ ਵੀ ਜਾ ਰਿਹਾ ਹੈ। ਪੰਜਾਬ ਦੇ ਕਿਸਾਨ ਕਹਿ ਰਹੇ ਨੇ ਲੈਂਡ ਪੂਲਿੰਗ ਪਾਲਿਸੀ ਨੀਤੀ ਵਾਪਸ ਲੈਣੀ ਪਵੇਗੀ, ਨਹੀਂ ਤਾਂ ਇਹਨਾਂ ਨੂੰ ਪਿੰਡਾਂ ਦੇ ਵਿੱਚ ਵੜਨ ਨਹੀਂ ਦਿੱਤਾ ਜਾਵੇਗਾ। ਮੰਤਰੀ ਹੁਣ ਪਿੰਡਾਂ ਦੇ ਵਿੱਚ ਜੇਕਰ ਵੜਦੇ ਨੇ, ਜੇਕਰ ਕਿਸੇ ਉਦਘਾਟਨ ਕਰਦੇ ਨੇ ਜਾਂ ਸਕੂਲ ਵਿੱਚ ਜਾਂਦੇ ਨੇ, ਲੋਕ ਹੱਥਾਂ ਨੂੰ ਥੁੱਕ ਲਾ ਕੇ ਉਹਨਾਂ ਦੇ ਮਗਰ ਲੱਗ ਜਾਂਦੇ ਨੇ। ਆ ਕੱਲ੍ਹ ਜਿਹੜਾ ਮਾਈਸਰਖਾਨਾ ਦਾ ਜਿਹੜਾ ਵਿਧਾਇਕ ਹੈ, ਉਹ ਵਾਹਣੋ ਵਾਹਣੀ ਹੋ ਗਿਆ, ਭਾਜੜਾਂ ਪੈ ਗਈਆਂ ਉਹਦੀਆਂ। ਬਰਿੰਦਰ ਕੌਰ ਭਰਾਜ ਨੂੰ ਸਵਾਲ ਪੁੱਛੇ ਜਾ ਰਹੇ ਨੇ, ਰੰਧਾਵਾ ਹੋਣਾਂ ਨੂੰ ਜਿਹੜਾ ਹੈ ਉਹਨਾਂ ਦੇ ਨਾਲ ਰੱਜ ਕੇ ਲਾਹ ਪਾ ਕੀਤੀ ਜਾ ਰਹੀ ਹੈ। ਭਾਈ, ਤੁਸੀਂ ਜਿਹੜੇ ਵਾਅਦੇ ਕੀਤੇ ਸੀ, ਤੁਸੀਂ ਤਾਂ ਸਾਡੀ ਪੈਲੀ ਨੂੰ ਪੈ ਗਏ, ਤੁਸੀਂ ਤਾਂ ਸਾਡੀ ਜ਼ਮੀਨ ਹੀ ਖਤਮ ਕਰਨਾ ਚਾਹੁੰਦੇ ਹੋ। ਜੇਕਰ ਅਜਿਹਾ ਕੀਤਾ ਜਾ ਰਿਹਾ ਹੈ ਤੇ ਆਮ ਆਦਮੀ ਪਾਰਟੀ ਜਲਦੀ ਟੁੱਟ ਜਾਵੇਗੀ, ਟੁੱਟ ਵੀ ਜਾਵੇਗੀ ਅਤੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਰਿਪੀਟ ਹੋਣ ਲਈ ਬੜੇ ਵੱਡੇ ਪੱਧਰ ਤੇ ਜ਼ੋਰ ਲਾਉਣਾ ਪਵੇਗਾ, ਕਿਉਂਕਿ ਜਿਵੇਂ ਜਿਵੇਂ ਦੋ ਹਜ਼ਾਰ ਸਤਾਈ ਦਾ ਸਾਲ ਨੇੜੇ ਆਂਦਾ ਜਾ ਰਿਹਾ ਹੈ, ਲੋਕਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਲੋਕ ਤਾਂ ਕਹਿੰਦੇ ਨੇ ਕਿ ਤੁਹਾਨੂੰ ਦੱਸਾਂਗੇ ਕਿ ਲੋਕਤੰਤਰ ਦੀ ਪਾਵਰ ਕੀ ਹੁੰਦੀ ਹੈ, ਤੁਸੀਂ ਕਾਨੂੰਨ ਦੀਆਂ ਧੱਜੀਆਂ ਵੀ ਉਡਾ ਰਹੇ ਹੋ, ਤੁਸੀਂ ਲੋਕਤੰਤਰ ਦੀਆਂ ਧੱਜੀਆਂ ਵੀ ਉਡਾ ਰਹੇ ਹੋ, ਤੁਸੀਂ ਜਿਹੜੇ ਵਾਅਦੇ ਕੀਤੇ ਨੇ ਉਹ ਪੂਰੇ ਕੀਤੇ ਨੇ। ਉਧਰ ਬੀਬੀਆਂ ਹੱਥਾਂ ਨੂੰ ਥੁੱਕ ਲਾ ਕੇ ਬੈਠੇ ਨੇ, ਭਾਈ ਤੁਸੀਂ ਤਾਂ ਕਿਹਾ ਸੀ ਹਜ਼ਾਰ ਰੁਪਏ ਮਹੀਨਾ ਤੁਹਾਨੂੰ ਮਿਲੇਗਾ, ਕਦੇ ਹਜ਼ਾਰ ਕਹਿ ਦਿੰਦੇ ਹੋ, ਕਦੇ ਗਿਆਰਾਂ ਸੌ ਕਹਿ ਦਿੰਦੇ ਹੋ, ਤੇ ਤੁਹਾਡੇ ਖਜ਼ਾਨੇ ਦਾ ਜਲੂਸ ਨਿਕਲਿਆ ਹੋਇਆ ਹੈ। ਯਾਨੀ ਕਿ ਮੰਤਰੀਆਂ ਵਿਧਾਇਕਾਂ ਨੇ ਅੰਦਰ ਖਾਤੇ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਹੈ। ਉਹਨਾਂ ਉਹ ਮਜਬੂਰ ਨੇ, ਉਹ ਆ ਨਹੀਂ ਰਹੇ ਸਾਹਮਣੇ। ਮਾਲਵਿੰਦਰ ਕੰਗ ਦਾ ਹਾਲੇ ਵੀ ਸੋਸ਼ਲ ਮੀਡੀਆ ਤੇ ਉਹ ਪੋਸਟ ਪਈ ਹੈ, ਕੁਲਦੀਪ ਸਿੰਘ ਧਾਲੀਵਾਲ ਦੀ ਵੀ, ਦਿਨੇਸ਼ ਚੱਢਾ ਦੀ ਵੀ, ਓਐਸਡੀ ਜਿਹੜੇ ਓਂਕਾਰ ਸਿੰਘ ਸਿੱਧੂ ਨੇ ਉਹਨਾਂ ਦੀ ਵੀ, ਯਾਨੀ ਕਿ ਸਾਰੇ ਵੱਡੇ ਆਗੂ ਜਿੰਨੇ ਵੀ ਨੇ ਉਹ ਰੱਜ ਕੇ ਦੁਖੀ ਨੇ। ਤੇ ਦੂਸਰੇ ਪਾਸੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਹੁਣ ਜਿਹੜਾ ਹੈ ਅਸੰਤੁਸ਼ਟ ਨਜ਼ਰ ਆ ਰਹੇ ਨੇ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ। ਭਾਈ ਮੈਂ ਕਿਹੜੇ ਆਪਣੇ ਗਲ ਦੇ ਵਿੱਚ ਫਾਹਾ ਲੈ ਲਿਆ ਤੇ ਜਾਂ ਕਹਿ ਦਈਏ ਕਿ ਮੈਂ ਆਪਣੇ ਪੈਰਾਂ ਤੇ ਆਪ ਕੁਹਾੜਾ ਮਾਰ ਲਿਆ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਏਡੇ ਵੱਡੇ ਪੱਧਰ ਤੇ ਵਿਰੋਧ ਹੋ ਰਿਹਾ ਹੈ, ਇੰਨਾ ਤਾਂ ਕੈਪਟਨ ਅਮਰਿੰਦਰ ਸਿੰਘ ਜਾਂ ਅਕਾਲੀ ਦਲ ਜਾਂ ਭਾਰਤੀ ਜਨਤਾ ਪਾਰਟੀ ਦਾ ਨਹੀਂ ਵਿਰੋਧ ਹੋਇਆ ਸੀ। ਉਹੀ ਚੀਜ਼ਾਂ ਰਿਪੀਟ ਹੋਈ ਜਾ ਰਹੀਆਂ ਨੇ, ਲੋਕਾਂ ਦਾ ਮੋਹ ਭੰਗ ਹੋਈ ਜਾ ਰਿਹਾ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਹੱਥ ਜੋੜ ਕੇ ਇਹ ਸਰਕਾਰ ਬਣਵਾਈ ਸੀ, ਪੰਜਾਬ ਲੋਕਾਂ ਨੂੰ ਅਪੀਲ ਕੀਤੀ ਸੀ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ, ਉਹ ਨਾ ਹੋਵੇ ਕਿ ਫਿਰ ਜਾ ਕੇ ਪੈਰੀਂ ਪੈਣਾ ਪਵੇ ਤੇ ਲੋਕ ਇਹਨਾਂ ਦੇ ਮਗਰ ਲੱਗਣ, ਲੋਕ ਇਹਨਾਂ ਦੀ ਰੇਸ ਲਵਾਉਣ। ਇਸ ਕਰਕੇ ਪੰਜਾਬ ਦੇ ਕਿਸਾਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਗਜੀਤ ਸਿੰਘ ਡੱਲੇਵਾਲ ਨੇ ਕਹਿ ਦਿੱਤਾ, ਬਲਬੀਰ ਸਿੰਘ ਰਾਜੇਵਾਲ ਨੇ ਕਹਿਤਾ, ਕਹਿੰਦਾ ਕਰੋ ਜਾਂ ਮਰੋ।
ਅਸੀਂ ਜ਼ਮੀਨ ਨੂੰ ਬਚਾਉਣ ਲਈ ਅਸੀਂ ਕੁਰਬਾਨੀਆਂ ਵੀ ਦਿਆਂਗੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਚੈਲੰਜ ਕੀਤਾ ਜਾ ਰਿਹਾ ਹੈ, ਵਿਧਾਇਕਾਂ ਵੱਲੋਂ ਵੀ ਵਿਰੋਧ ਕੀਤਾ ਜਾ ਰਿਹਾ ਹੈ, ਮੰਤਰੀਆਂ ਵੱਲੋਂ ਵੀ ਵਿਰੋਧ ਕੀਤਾ ਜਾ ਰਿਹਾ ਹੈ, ਤੇ ਫਿਰ ਆਮ ਆਦਮੀ ਪਾਰਟੀ ਦੇ ਸੁਪਰੀਮੋ ਕਿਉਂ ਨਹੀਂ ਸੋਚਦੇ? ਕਿਉਂਕਿ ਜਿਹੜੇ ਓਂਕਾਰ ਸਿੰਘ ਸਿੱਧੂ ਨੇ, ਉਹ ਕਹਿੰਦੇ ਨੇ ਕਿ ਇਹਨਾਂ ਦੀ ਤਾਂ ਡੀਲ ਹੋਈ ਵੀ ਹੈ। ਅੱਜ ਇਹੀ ਗੱਲ ਸੁਖਬੀਰ ਸਿੰਘ ਬਾਦਲ ਨੇ ਕਹੀ ਕਿ ਡੀਲ ਹੋਈ ਹੋਈ ਉਹਨਾਂ ਦੀ ਬੜੇ ਵੱਡੇ ਪੱਧਰ ਤੇ, ਜਿਹੜੇ ਦਿੱਲੀ ਦੇ ਕਾਰੋਬਾਰੀ ਨੇ ਕੌਡੀਆਂ ਦੇ ਭਾਅ ਪੰਜਾਬ ਦੀ ਜ਼ਮੀਨ ਵੇਚਣਗੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਜੇਕਰ ਆਪਣੀ ਪਾਰਟੀ ਨੂੰ ਟੁੱਟਣ ਤੋਂ ਬਚਾਉਣਾ ਬਚਾਉਣਾ ਹੈ ਤਾਂ ਇਹ ਲੈਂਡ ਪੂਲਿੰਗ ਨੀਤੀ ਵਾਲਾ ਜਿਹੜਾ ਬਿੱਲ ਹੈ ਉਹ ਵਾਪਸ ਲੈਣਾ ਪਵੇਗਾ।